ਬਾਈ, ਅੱਜ ਨਾ ਆਪਾਂ ਨੂੰ ਛੁੱਟੀਆਂ ਹੋ ਗਈਆਂ ਹਫਤੇ ਦੀਆਂ, ਆਪਾਂ ਨਾਨਕੇ ਚੱਲੀਏ। ਦੇਖੀ, ਮੇਰਾ ਝੋਲਾ ਆਪ ਚੱਕ ਲੈਂਦਾ ਗਾ ਰੋਜ਼। ਦੇਖੀ, ਮੇਰੇ ਨਾਲ ਮੋਹਰੇ ਮੋਹਰੇ ਭੱਜਿਆ ਜਾਂਦਾ ਗਾ ਰੋਜ਼, ਮੇਰੇ ਰੀਸ ਕਰਕੇ ਗੁੱਤਾ ਕਰ ਲਿਆਉਂਦਾ ਗਾ ਸਕੂਲ 'ਚ, ਮੇਰੀ ਬੇਇੱਜ਼ਤੀ ਕਰਾ ਦਿੰਦਾ ਗਾ। ਮੇਰੇ ਬੈਗ ਚੱਕ, ਮੈਨੂੰ ਨਹੀਂ ਪਤਾ ਗਾ।
ਹਲਕਾ ਤੇਰਾ ਬੈਗ।
ਦੇਖੀ, ਮੂਹਰੇ ਮੂਹਰੇ ਭੱਜਿਆ ਜਾਂਦਾ ਗਾ, ਹੁਣ ਮੈਨੂੰ ਨਾਲ ਤਾਂ ਲੈ ਚੱਲ।
ਆ ਜਾ ਸਿੱਧੀ।
ਮੂਹਰੇ ਭੱਜ ਲੈਂਦਾ ਗਾ ਮੇਰੇ ਨਾਲ। ਦੱਸਾਂ ਬੀਬੀ ਨੂੰ ਅੱਜ ਜਾ ਕੇ, ਮੈਨੂੰ ਨਾਲ ਨਹੀਂ ਲੈ ਕੇ ਆਉਂਦਾ ਗਾ। ਬੈਗ ਵੀ ਮੇਰਾ ਆਪ ਚੱਕ ਲੈਂਦਾ ਗਾ।
2 ਮਿੰਟ ਖੜ ਯਾਰ।
ਸਾਡੇ ਦੇਖਣ ਨੂੰ ਕਿ ਫੁੱਲ ਲੱਗੇ ਹੋਏ ਆ, ਚੜ ਜਾਂਦੇ ਆ ਕੋਠਿਆਂ ਤੇ। ਤੇ ਤੂੰ ਮੈਨੂੰ ਐਂ ਦੱਸੀ ਬਈ ਯਾਰ, ਰੋਜ਼ ਲੁੰਡੀਆਂ ਜਿਹੀਆਂ ਕਰਕੇ ਬਹਿ ਜਾਂਦਾ ਗਾ ਸਕੂਲ 'ਚ, ਹਰੇਕ ਕੰਮ 'ਚ ਮੇਰੀ ਰੀਸ ਕਰਨ ਬਹਿ ਜਾਂਦਾ ਗਾ।
ਤੇਰੀ ਰੀਸ ਕਰ। ਕੱਪੜੇ ਵੀ ਤੇਰੇ ਵਰਗੇ ਸਵਾਊ।
ਮੈਂ ਪਾੜ ਦੂੰਗੀ ਚੱਕ ਕੇ ਮੈਂ ਹੀ ਕੋਈ ਨਾ ਮੇਰੇ ਵਰਗੇ ਕੱਪੜੇ। ਗੇਟ ਬੰਦ ਤੇਰਾ ਪਿਓ ਕਰੂਗਾ, ਸਾਰਾ ਕੰਮ ਮੈਥੋਂ ਭਾਲਦੇ ਆਗੇ। ਸ਼ਕਤੀਮਾਨ, ਸ਼ਕਤੀਮਾਨ ਚੱਕ ਇਹਨੂੰ ਤਾਂ ਫੇਰ ਹੀ ਦੇਖਾਂਗੇ ਹੁਣ।
ਇਹਨਾਂ ਦੀ ਕਦਰ ਕਰ ਲਿਆ ਕਰੋ, ਕਿਵੇਂ ਭਗਾਉਂਦੇ ਆ ਕੁੜੀ ਨੂੰ।
ਕੋਈ ਨਾ, ਹੁਣ ਉਹਦੀ ਚੱਕਾਂਗੇ। ਬੀਬੀ, ਮੈਂ ਤੇ ਬੀਬੀ ਐਂ ਕਹਿੰਦੀ ਸੀ, ਅੱਜ ਨਾ ਸਾਨੂੰ ਛੁੱਟੀਆਂ ਹੋ ਗਈਆਂ ਸਕੂਲ 'ਚ, ਅੱਜ ਮੈਂ ਤਾਂ ਪੂਰੀ।
ਹਾਂ ਹਾਂ ਹਾਂ। ਅੱਛਾ।
ਮੌਜਾਂ ਹੀ ਮੌਜਾਂ।
ਤੂੰ ਚੁੱਪ ਕਰ, ਬੋਲੀ ਜਾਂਦਾ ਮੇਰੀ ਗੱਲ 'ਚ। ਮੈਂ ਤਾਂ ਪੂਰੇ ਸਾਰਾ ਛੁੱਟੀਆਂ ਨਾਲ ਦੇ ਨਾਨਕੇ ਲੈ ਕੇ ਆਉਂਗੀ। ਹਾਂ, ਮਾਮੇ ਕਹਿੰਦੇ ਨਾਲੇ ਚਾਚ ਵਾਈਫਾਈ ਲਵਾਇਆਗਾ, ਮੈਂ ਤਾਂ ਵਾਈਫਾਈ ਤੇ ਝੂਟੇ ਲਿਆ ਕਰੂੰਗੀ।
ਐਵੇਂ ਲੈ ਕਰੂ ਝੂਟੇ।
ਤੇਰੀ ਬੂਥੀ ਵਾਲੀ ਸੋਹਣੀ ਹੈਗੀ।
ਮੈਨੂੰ ਨੀ ਪਤਾ।
ਬੀਬੀ ਦੇਖੀ, ਗੰਜੂ ਨਾ ਹਰੇਕ ਕੰਮ 'ਚ ਮੇਰੀ ਰੀਸ ਕਰਦਾਗਾ।
ਮੇਰਾ ਨਾਂ ਗੰਜੂ ਨੀ, ਰੋਡੂ ਆ ਰੋਡੂ।
ਬੂਥੜ ਦੇ ਮਾਰੂ, ਵੱਡਿਆਂ ਦੀ ਗੱਲ ਪੜਦਾ ਮੈਂ ਡੁੰਡੀਆਂ ਪੜ ਦੂੰ ਤੇਰੇ।
ਮਾਰ ਕੇ ਦਿਖਾਈ।
ਹਟ ਜੋ, ਮਰ ਜਾਣਿਓ, ਕੁੜੀ ਨੂੰ ਵੱਡੀ ਨੂੰ ਕਿਉਂ ਕੁੱਟਦਾਗਾ?
ਵੇ ਬੀਬੀ, ਫਿਰ ਮੈਂ ਜਾਣਾ ਨਾਨਕੇ, ਇੱਕ ਵਿੱਚ ਲੱਗੀ ਜਾਂਦਾ, ਕਹਿੰਦਾ
ਫਿਰ ਮੈਂ ਚੱਲ ਕੋਈ
ਮੈਂ ਵੀ ਚੱਲੂ ਮੈਂ।
ਮੈਂ ਵੀ ਜਾਣਾ।
ਵਗ ਚੱਲੀ ਪੁੱਤ, ਵਗ ਚੱਲੀ। ਨੀ ਕੋਟੋ, ਨੀ ਕੋਟੋ, ਕੋਈ ਨਾ ਪੁੱਤ, ਇਹਦੇ ਵੀ ਨਾਨਕੇ ਨੇ, ਇਹਨੂੰ ਵੀ ਜਾਣ ਦੇ।
ਮੈਂ ਤਾਂ ਇਕੱਲੀ ਆਉਂਗੀ। ਕਿ ਬਾਈ ਪਾਏ ਤੇ ਫਿਰ ਇਹ ਤਾਂ ਆਪ ਆਖੂਗਾ ਮੈਂ ਝੂਟੇ ਲੈਣੇ ਹੈਗੇ।
ਵੇ ਦੋਨੇ ਤਾਂ ਮਰ ਜਾਣਾ, ਤੋੜ ਦੋਗੇ ਉਹਨੂੰ, ਅਗਲੇ ਨੇ ਇੰਨੇ ਪੈਸੇ ਲਾਏ ਨੇ।
ਹਾਂ, ਹਜੇ ਤਾਂ ਨਾਲੇ ਟਿਕਟਾਂ ਵੀ ਮੇਰੀ ਟਿਕਟ ਬੁੱਕ ਕੀਤੀ ਆ, ਨਾਲੇ ਤੇਰੀ ਨਹੀਂ ਕੀਤੀ ਉਹਨਾਂ ਨੇ।
ਦੋਨੇ ਹੀ ਲਾਉਂਗਾ।
ਹਾਂ।
ਮੇਲੋ ਕੇ ਘਰੇ ਜਾ ਕੇ ਆਉਣੀ ਅੱਜ ਮੈਂ ਕੁਸਮਹਾ ਲੈਣੀ ਆ, ਕੀ ਮੇਲੋ ਉਹ ਕਰਦੀ, ਜਾ ਕੇ ਆਉਣੀ ਆ। ਨੀ ਮੇਲੋ, ਕਰੀਆਂ
ਕੁੜੇ ਆ ਜਾ ਰਾਣੀ, ਘਰੀ ਆ ਭੈਣੇ।
ਕਰੀਆਂ, ਆਈ ਮੈਂ, ਆਉਣੀ ਆ ਮੈਂ, ਆ ਗਈ ਆ ਗਈ।
ਆ ਕੁਰਸੀ ਦੀ ਖਿੱਚ ਲਾ ਉਰਾਂ ਨੂੰ।
ਇਹਨਾਂ ਨੇ ਅੱਜ ਕਿੱਧਰਲੀ ਤਿਆਰੀ ਕਰ ਰੱਖੀ ਆ?
ਨੀ ਭੈਣੇ ਰਾਣੀ, ਅਸੀਂ ਤਾਂ ਜਾਂਦੇ ਸੀਗੇ, ਇਹ ਕਹਿੰਦੇ ਛੁੱਟੀਆਂ ਹੋ ਗਈਆਂ ਸਾਨੂੰ, ਨਾਨਕੀ ਛੱਡ ਕੇ ਆ।
ਅੱਛਾ।
ਤੇ ਮੈਂ ਆਖਿਆ ਚੱਲ ਵਗ ਚੱਲਾਂਗੇ। ਇਹਨਾਂ ਨੇ ਹੁਣ ਬਾਹਲੀ ਅੱਗ ਮਚਾ ਰੱਖੀ ਆ।
ਲੈ ਦੱਸ।
ਹੈ ਤਾਂ ਰਾਈ ਕਰਦੀ ਸੀ, ਉੱਤੋਂ ਤੂੰ ਆ ਗਈ ਹੁਣ ਗੱਲਾਂ ਸੁਣਨ ਸਾਡੀਆਂ।
ਨਹੀਂ, ਮੈਂ ਤਾਂ ਉਹੀ ਆ ਗਈ, ਮੈਂ ਕੀ ਅੱਗੇ ਉਹ ਹੋਰ
ਉਹੀ ਕਿਵੇਂ ਆ ਗਈ ਤੂੰ? ਆ ਗਵੇ ਲੈਣਾ ਹੀ ਆ, ਕੋਈ ਬਿੜਕ ਵੀ ਪਤਾ ਨਹੀਂ ਕਦ।
ਲੈ ਮੈਂ ਤਾਂ ਉਹੀ ਆ ਗਈ, ਅੱਗੇ ਕੀ ਮੈਂ ਰੋਜ਼ ਹੀ ਆਉਣੀ ਆ।
ਹੈਂ?
ਨੀ ਭੈਣ, ਸਾਡੇ ਤਾਂ ਘਰ ਦੀਆਂ ਬਾਲੀਆਂ ਵਿੜਕਾਂ ਲੈਂਦੀਆਂ ਨੇ ਇੱਥੇ ਦੀਆਂ, ਪਤਾ ਨੀ ਕਹੇ ਜਿਹੀਆਂ ਤੀਵੀਆਂ ਨੇ।
ਲੈ ਮੈਂ ਤਾਂ ਊਈਂ ਆ ਗਈ ਨੀ ਮੇਲੋ, ਤੂੰ ਤਾਂ ਊਈਂ ਮੇਰੇ ਤੇ ਲੱਗ ਗਈ ਉਹ ਕਰਨ।
ਕੁਛ ਤਾਂ ਮੇਰਾ ਇਹਨਾਂ ਨੇ ਦਿਮਾਗ ਖਾ ਲਿਆ ਜੈ ਵੱਡਿਆਂ ਨੇ।
ਬੀਬੀ, ਤੂੰ ਸਾਰੇ ਰੌਲਾ ਪਾਤਾ ਹੈ ਵੀ ਅਸੀਂ ਨਾਨਕੇ ਜਾਣਾਗਾ।
ਤੁਸੀਂ ਪਾਇਓ ਜੈ ਵੱਡਿਓ, ਤੁਸੀਂ ਜਦੋਂ ਖੌਰੂ ਪੱਟਦੇ ਸੀ, ਕੋਈ ਝੋਲਾ ਆਏ ਮਾਰਿਆ ਚਲਾ ਕੇ ਆਏ ਮਾਰਿਆ।
ਤੂੰ ਦੱਸ ਕੇ ਆਈ ਆ ਪੱਕਾ, ਮੈਨੂੰ ਪਤਾ ਲੱਗ ਗਿਆ।
ਹੁਣ ਤੁਸੀਂ ਤਾਂ ਲੱਗ ਰਹੇ ਹੋ ਕਰਨ, ਅਸੀਂ ਵਾਈਫਾਈ ਤੇ ਝੂਟੇ ਲਵਾਂਗੇ, ਝੂਟਾ ਲਵਾਂਗੇ।
ਨਹੀਂ, ਮਾਛੀ ਨੂੰ ਕੀ ਪਤਾ ਲੱਗ ਗਿਆ ਵੀ ਅਸੀਂ ਨਾਨਕੇ ਜਾਣਾ?
ਤੁਸੀਂ ਤਾਂ ਮੇਰੇ ਪੇਕਿਆਂ ਦਾ ਸੌਂਕਾਂ ਦੀ ਪਹਿਲੀ ਕਸਮਾਨ ਪਾਤਾ। ਹੁਣ ਚੁੱਪ ਜਿਹਾ ਕਰ ਗਈ, ਬੋਲ ਪਾ ਕੁਛ।
ਮੈਂ ਕੀ ਬੋਲਾਂਗਾ? ਤੁਸੀਂ ਗੱਲ ਤਾਂ ਕਰੀ ਜਾਂਦੇ, ਫਿਰ ਬਾਅਦ ਚ ਫੇਰ ਕੁੱਟੇਂਗੀ ਮੈਨੂੰ ਵੀ ਸਾਡੀ ਗੱਲ 'ਚ ਬੋਲਦੀ ਆਂਗੀ।
ਹੁਣ ਚੰਗਾ ਬਾਹਲਾ ਨਾ ਬੋਲੀ, ਚੁੱਪ ਕਰ ਜੀ। ਹੁਣ ਜੋ ਉੱਥੇ ਵੀ ਜਾਓਗੇ ਨਾ, ਤੋੜ ਤੂੜ ਨਾ ਦੇ। ਹੁਣ ਉਹ ਵਾਈਫਾਈ ਤਾਂ ਉਹਨਾਂ ਨੇ ਲਵਾ ਲਿਆ।
ਤੇ ਸਾਰੀਆਂ ਗੱਲਾਂ ਦੱਸ ਦਿਆ ਕਰ ਲੋਕਾਂ ਕੋਲੇ।
ਚੱਲ ਕੋਈ ਨਾ।
ਨੀ ਇਹਨਾਂ ਨੇ ਵਾਈਫਾਈ ਕੀ, ਇਹਨਾਂ ਨੇ ਕੀ ਲਿਆਂਦਾ ਇਹਨਾਂ ਨੇ?
ਨੀ ਭੈਣੇ, ਇਹਦੇ ਨਾਨਕਿਆਂ ਨੇ ਲਿਆਂਦਾ ਵਾਈਫਾਈ, ਇਹਨਾਂ ਨੂੰ ਐ ਵੀ ਚਾਹੀਦੇ ਨੇ ਝੂਟੇ ਲਈਏ ਜਾ ਕੇ।
ਹਾਂ, ਅੱਛਾ, ਅਸੀਂ ਤਾਂ ਭੈਣੇ ਆਪ ਲਿਆਵਾਂਗੇ, ਇਹਦੇ ਮਾਸੜ ਨੂੰ ਕਹਾਂਗੇ ਸਾਨੂੰ ਵੀ ਲਿਆ ਕੇ ਦਊਗਾ।
ਭੈਣੇ, ਤੁਹਾਡੇ ਤਾਂ ਪੈਸਾ ਵਾਧੂ ਹੈਗਾ, ਹੁਣ ਬਾਈ ਬਾਹਰ ਕੰਮ ਕਰਦਾ, ਮੰਗਾ ਲਾ ਫਿਰ।
ਕੋਈ ਨੀ ਭੈਣੇ, ਮੰਗਾ ਲਾਂਗੇ ਫਿਰ।
ਫਿਰ ਤੁਸੀਂ ਵੀ ਝੂਟੇ ਲਿਆ ਕਰੋਗੇ।
ਤੇ ਹੋਰ ਹੁਣ ਅਸੀਂ ਤਾਂ ਆਪ ਝੂਟੇ ਲਿਆ ਕਰਾਂਗੇ।
ਨੀ ਭੈਣੇ, ਤੂੰ ਤਾਂ ਬਾਹਲੀ ਭਾਰੀਆਂ, ਊਂ ਨਾ ਤੋੜਦੀ ਕਿਤੇ ਇੱਕ ਪਾਸੇ।
ਨਹੀਂ ਤੋੜਦੀ, ਐਵੇਂ ਤੋੜ ਦੂੰਗੀ ਮੈਂ।
ਨਾ ਭਾਜਨ ਤਾਂ ਥੋੜਾ ਜਿਹਾ ਹਲਕਾ ਜਿਹਾ ਦੂਜੇ ਪਾਸੇ ਬੈਠ ਗਿਆ, ਤੂੰ ਤਾਂ ਲਾੜ ਦੇਂਗੀ ਉਹਨੂੰ।
ਹਾਂ, ਨਹੀਂ ਤੋੜਦੀ। ਨਹੀਂ ਤੋੜ।
ਲੋਕਾਂ ਦੀ ਮੈਂ ਵੀ ਵਾਈਫਾਈ ਤੇ ਝੂਟੇ ਲੈਣੇ, ਵੀ ਬੰਦਿਆਂ ਵਾਸਤੇ ਬਣਿਆ, ਪਸ਼ੂਆਂ ਵਾਸਤੇ ਥੋੜੀ ਬਣਿਆ।
ਫੇਰ ਕੀ ਨੀ ਪਸ਼ੂ ਥੋੜਾ ਕਿ ਉਹ ਜੇ ਹੁਣ ਵਜਨ ਚ ਭਾਰੀ ਆ, ਉਹ ਪਸ਼ੂ ਥੋੜਾ ਬਣ ਗਈ। ਉਹ ਇੰਨੀ ਕਿੰਨੀ ਕੁ ਭਾਰੀ ਆ, ਬੜਾ ਬੜਾ 1.5 ਕੁਇੰਟਲ ਦੀ ਹੋਊਗੀ।
ਖਾ ਖਾ ਕੇ ਮੈਂ ਸੋਈ ਜਾਂਦੀ ਆ।
ਉਹ ਫਿਰ ਕਮਾ ਅਗਲੇ ਦਾ ਘਰ ਆ, ਜੇ ਕੋਈ ਖਾਊਗਾ ਤੇ ਫੇਰ ਹੀ ਹੋਊਗਾ। ਤੂੰ ਨਾ ਹੋ ਗਈ।
ਬੀਬੀ, ਮਾੜੀ ਮੋਟੀ ਤੂੰ ਵੀ ਖਾ ਪੀ ਲਿਆ ਕਰ।
ਮੈਨੂੰ ਤਾਂ ਤੁਸੀਂ ਨਹੀਂ ਖਾਣ ਦਿੰਦੇ, ਤੁਸੀਂ ਤਾਂ ਮੇਰੀ ਜਾਨ ਲੈ ਲਈ, ਤੁਸੀਂ ਤਾਂ ਮੇਰਾ ਲਹੂ ਪੀਂਦੇ ਹੋ ਕੁੱਟੀ ਬਾਟੀ।
ਤੂੰ ਤਾਂ ਸਾਡੇ ਤੇ ਮੱਚੀ ਜਾਇਆ ਕਰ ਸਾਰਾ। ਆ ਜਾ ਬਾਈ, ਆਪਾਂ ਤਾਂ ਨਾਨਕੇ ਚੱਲਾਂਗੇ, ਆਪਾਂ ਰਹਿੰਦੇ ਨੀ ਬਸ ਇਹਦੇ ਨਾਲ ਕਾਟੀ ਆ ਮੇਰੀ ਤਾਂ।
ਹਾਂ, ਬਾਟੇ ਭਰ ਭਰ ਪੀਂਦੇ ਹੋ। ਤੇ ਤੁਸੀਂ ਮਰ ਜਾਣੇ, ਤੁਸੀਂ ਮੈਥੋਂ ਬਿਨਾਂ ਕਿਵੇਂ ਤੁਰੋਂਗੇ?
ਆ ਜਾ, ਮੈਂ ਨੀ ਮਾਰਦੀ ਆ ਬਾਈ, ਮਾਰਦੀ ਆ।
ਤੁਸੀਂ ਮੈਥੋਂ ਬਿਨਾਂ ਕਿਵੇਂ? ਬੈਠੋ ਉੱਥੇ, ਬੈਠ ਤੇ, ਚੱਲ ਬੈਠ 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 ਫਿਰ ਤੂੰ ਵੀ ਬੈਠ ਬੈਠ।
ਮੇਰੇ ਬਾਈ ਦੇ ਨਾ ਮਾਰ ਬਾਈ, ਚੱਲਾਂਗੇ ਆਪਾਂ। ਮੈਂ ਤਾਂ ਮਾਮੇ ਨੂੰ ਫੋਨ ਕਰਦੀ ਆ, ਜਾਵਾਂਗੇ।
ਤੇ ਆ ਦੇਖ ਮੇਰਾ ਕੀ ਜਲੂਸ ਕੱਢਿਆ। ਆਹ ਦੱਸ ਤੂੰ ਲੋਡੂ, ਤੂੰ ਆਹ ਕਿਤੇ ਗੁੱਤਾਂ ਨਹੀਂ, ਆਹ ਗੁੱਤਾਂ ਦੱਸ ਇਹਨੇ ਕਾਹਦੇ ਵਾਸਤੇ ਕਰੀਆਂ ਨੇ?
ਮੇਰਾ ਮਾਮਾ ਹੁਣੇ ਆ ਜਾਊਗਾ, ਨਾਲੇ ਬਾਈ ਪਾਈ ਲੈ ਕੇ ਆ। ਮੇਰੇ ਬਾਈ ਦੀਆਂ ਲੁੰਡੀਆਂ ਦਾ ਪੱਟ।
ਹਾਂ ਚਲੋ ਪੁੱਤ, ਮੈਂ ਤੁਹਾਨੂੰ ਛੱਡਿਆ ਵਾਂ, ਬੈਗ ਬੂਗ ਚੱਕ ਲੋ।
ਨਾਨਕੇ ਚੱਲਾਂਗੇ ਆਪਾਂ।
ਬੇ ਬੈਗ ਤਾਂ ਚੱਕ ਲੋ, ਮਰ ਜਾਣੋ, ਬੈਗ ਚੱਕੋ।
ਬਾਈ, ਬੈਗ ਚੱਕ ਲੈ ਤੂੰ, ਮੇਰਾ ਬੈਗ ਵੀ ਚੱਕ ਲੈ।
ਤੇ ਪਹਿਲਾਂ ਮੈਨੂੰ ਐਂ ਦੱਸ ਨੀ, ਆ ਤੇਰੇ ਇੱਕ ਰਾਵੜ ਜੀ ਕਿੱਧਰ ਭੱਗ ਗਈ?
ਮੰਮੀ, ਮੇਰੀ ਲੜਾਈ ਹੋ ਗਈ ਸੀ ਸਕੂਲ ਚ ਕੁੜੀ ਜੀ ਨਾਲ।
ਓ ਮਰ ਜਾਣੋ ਕਿਤੇ ਵੀ ਨਾ।
ਲੈ ਮੇਰਾ ਬੈਗ ਮੈਨੂੰ ਦੇ ਦੇ ਬਾਈ।
ਚੱਕੋ ਚਲੋ, ਕਵੇਲਾ ਹੋ ਜਾਊਗਾ ਫਿਰ ਮੈਂ ਮੁੜ ਕੇ ਵੀ ਆਉਣਾ। ਮੈਂ ਤੈਨੂੰ ਇੱਕ ਗੱਲ ਹੋਰ ਸਮਝਾਉਣੀ ਆ ਪੁੱਤ।
ਹਾਂ ਮੰਮੀ।
ਇੱਕ ਨਾ ਜਿਵੇਂ ਉਰੇ ਸਾਰੇ ਦਿਨ ਖਾਣ ਪਿੱਛੇ ਲੂਤ ਪੂਤ ਜੇ ਕਰਦੀ ਰਹਿਣੀ ਆ, ਉੱਥੋਂ ਤੇਰੇ ਮਾਮੇ ਦਾ ਸੁਭਾਅ ਬਾਹਲਾ ਭੈੜਾ, ਅੰਦਰ ਹੀ ਅੰਦਰ ਹੀ ਰਹਿਣਾ ਬਸ, ਜੇ ਜਿਹੋ ਜਿਹਾ ਕੁਛ ਬਣਦਾ ਉਹੋ ਜਿਹੀ ਖਾਣਾ। ਕਿਤੇ ਕਹਿੰਦੇ ਮੈਂ ਮੈਗੀ ਖਾਣੀ ਆ, ਮੈਂ ਆਹ ਖਾਣਾ, ਮੈਂ ਬਰਗਰ ਖਾਣਾ, ਉਹਨਾਂ ਦਾ ਸੁਭਾਅ ਨਹੀਂ ਹੈਗਾ ਗਾ।
ਚੰਗਾ ਮੰਮੀ।
ਉਹ ਤਾਂ ਇਹ ਨਹੀਂ ਪਤਾ ਉੱਥੇ ਹੀ ਭੰਨ ਦੇਣ ਫੜ ਕੇ।
ਚੰਗਾ ਮੰਮੀ।
ਬੀਬੀ ਛੇਤੀ ਗੇਟ ਬੰਦ ਕਰ ਦੇ, ਬੱਸ ਟੱਪ ਜੂ ਸਾਡੀ।
ਚਲੋ।
ਬੀਬੀ ਜਿੰਦਾ ਲਾਤਾ ਸੀਗਾ।
ਲਾਤਾ ਲਾਤਾ, ਬਸ ਬਾਹਰੋਂ ਲੌਕ ਕਰਤਾ। ਚਲੋ ਆਜੋ ਆਜੋ।
ਆਏ ਨਾਨਕੇ ਆ ਗਏ ਸ਼ਕਤੀਮਾਨ।
ਮੈਂ ਮਰ ਜਾ ਵੇ, ਰਾਹ 'ਚ ਵੀ ਖੌਰੂ ਪਾਉਂਦੇ ਆਇਓ, ਇੱਥੇ ਵੀ ਖੌਰੂ।
ਆਏ ਨਾਨੀ ਤਾਂ ਬੈਠੀ ਆ, ਮੇਰੇ ਥਾਂ ਤੇ ਬਹਿ ਗਿਆ ਆ ਕੇ।
ਹੋਰ ਕਿਵੇਂ ਸਿਮਰੇ?
ਠੀਕ ਆ, ਵਧੀਆ।
ਭੈਣੇ ਤੁਸੀਂ ਮਰ ਜਾਣੀ ਸਿੱਟਤਾ
ਸਤਿ ਸ੍ਰੀ ਅਕਾਲ ਨਾਨੀ।
ਨੀ
ਨੀ ਕੰਜਰਾ
ਆਏ ਨੀ ਬੇਬੇ ਮਾਰਤੀ
ਓਹੋ, ਤੂੰ ਤਾਂ
ਨੀ
ਮੇਰੀ।
ਮੇਰੀ ਮਾਂ ਹੀ ਮਾਰਤੀ ਦੇਖ
ਆਏ
ਨੀ ਮਾਰਤੀ ਨੀ
ਕੇ।
ਮੈਂ ਮਰ ਜਾ ਨੀ ਕਿੱਥੇ
ਭੈਣੇ, ਬੌਲੀ ਜੀ।
ਸਤਿ ਸ੍ਰੀ ਅਕਾਲ ਮਾਮੀ।
ਪਾਤਾ ਨੀ ਭੈਣੇ।
ਕਾਲ ਬਾਇਆ ਬਾਇਆ ਚੱਲ।
ਨੀ ਮੈਂ ਕੋਈ ਸੱਟ ਤਾਂ ਨੀ ਵੱਜੀ, ਬਚ ਗਈ?
ਨੀ ਭੈਣੇ ਦੇਖਦੀ ਆ ਨੀ ਭੈਣੇ।
ਓਹੋ, ਮੈਨੂੰ ਤਾਂ ਲੱਗਦਾ ਤੇਰਾ
ਤੂੰ ਤਾਂ ਸਾਡੀ ਬੇਬੇ ਮਾਰ ਦੇਣੀ ਸੀ।
ਨੀ ਭੈਣੇ ਪੁੱਛਣਾ ਨੀ ਕਿੱਥੇ ਬੋਲੇ ਟੱਬਰ
ਗੋਡਾ ਹੀ। ਓਹੋ
ਹਾਂ ਕੇ ਢਾਲ ਕੋਈ ਲੱਤ
ਲੈ ਦੱਸ,
ਨੇ ਇਹਨਾਂ ਨਾਲ ਉਹ ਕੀਤਾ।
ਬਾਂਹ ਤੋੜ ਦਿੰਦੇ।
ਆਈ ਤੇ ਮਾਰੀ ਆ ਕਾਈ ਤੇ।
ਨੀ ਭੈਣੇ ਊਈਂ ਸਿੱਟਤਾ, ਮੈਂ ਤਾਂ ਢੂਹੀ ਹਲਿਆਤੀ ਇਹਨੇ ਇੱਥੇ
ਅੱਛਾ ਅੱਛਾ,
ਨਾਨੀ ਕੋਈ ਨਾ, ਬਾਅਦ ਚ ਦਵਾਈ ਲਿਆਵਾਂਗੇ।
ਬਹਿ ਜਾ।
ਮੈਂ ਮਰ ਜਾ
ਆਪਣਾ ਵਾਈਫਾਈ ਕਿੱਥੇ ਖੜਾ? ਝੂਟਾ ਲੈਣਾ ਮੈਂ।
ਪਾਣੀ ਨੀ ਭੈਣੇ, ਮੈਨੂੰ ਪਾਣੀ ਲਿਆ ਦੇ ਨੀ, ਪਾਣੀ ਲਿਆ ਨੀ ਸਿਮਰੇ, ਨੀ ਲਿਆ ਦੇ ਘੁੱਟ ਕੇ ਭੈਣੇ।
ਬੇ ਜਵਾਕ। ਨੀ ਪਾਣੀ ਲਿਆ ਨੀ ਭੈਣੇ, ਪਾਣੀ ਲਿਆ ਦੇ ਭੈਣੇ, ਲੈ ਲੈ ਲੈ, ਭੱਜ ਕੇ ਲਿਆ ਭੈਣੇ। ਇਹਨਾਂ ਨੇ ਤੇ ਮੇਰੀ ਮਾਂ ਦਾ ਢਾਹ ਜਾਣਾ ਨੇ।
ਕਿੱਥੇ ਇਹਨਾਂ ਨੇ ਉਹ ਕੀਤਾ ਲਹੂ ਪੀ ਲਿਆ ਭੈਣੇ।
ਕੀ ਤੁਸੀਂ ਮੇਰਾ ਜਲੂਸ ਕੱਢਤਾ?
ਤੈਨੂੰ ਤਾਂ ਭੈਣੇ ਬਾਹਰ ਪਾਉਂਦੇ ਹੋਣਗੇ।
ਹਾਂ, ਪੁੱਛ ਨਾ
ਬਹਿ ਜਾ, ਠੀਕ ਆ, ਮੈਂ ਉਹ ਦੱਸ ਬਲੱਡ ਜਾ ਹੋਰ ਹੀ ਹੋ ਗਿਆ।
ਇੱਥੇ ਆ ਕੇ ਵੀ ਕੁੱਟੀ ਜਾਂਦੀ ਆ, ਘਰੇ ਤਾਂ ਕੁੱਟਦੀ ਕੁੱਟਦੀ ਆ
ਫਿਰ। ਹੁਣ ਤੁਸੀਂ
ਭੈਣੇ ਪਾਣੀ
ਗਈ।
ਜਲੂਸ ਕੱਢਤਾ, ਤੁਸੀਂ ਜਲੂਸ ਕੱਢਤਾ।
ਪੀ ਕੇ ਹੋ ਜੂ ਮੈਂ ਠੀਕ ਜਰਾ।
ਦੇਖ ਮੇਰੀ ਮਾਂ ਦਾ ਕੀ ਬੁਰਾ ਹਾਲ ਕਰਤਾ।
ਬਸ ਚੁੱਪ ਕਰ ਜਾ ਨੀ, ਕਿਉਂ ਮੈਨੂੰ ਤੂੰ ਤਪਾਉਣੀ ਐ?
ਸਾਰੀਆਂ ਛੁੱਟੀਆਂ ਉਰੀ ਰਹਿ ਕੇ ਜਾਊਂਗੀ, ਜਾਂਦੀ ਨੀ ਮੈਂ।
ਨਾ ਭਾਈ, ਅਸੀਂ ਤਾਂ ਨਹੀਂ
ਲੈ
ਰਾਈ ਜੀ ਰਾਈ ਜੀ।
ਰੱਖਦੇ।
ਬੀਬੀ ਨੂੰ ਪਾਣੀ ਪੀ ਲੈ।
ਲੈ ਫੜਾ ਨੀ ਭੈਣੇ, ਮੈਂ ਤਾਂ ਪੁੱਛਣਾ।
ਕਿਵੇਂ ਸਾਂ ਸਾਂ ਕਰਤੀ, ਉੱਤੇ ਲਟ ਗਿਆ ਕੇ ਬੌਲੇ ਜੇ। ਆ ਤੂੰ ਕਿ ਜਲੂਸ ਕੱਢ ਕੇ ਆਇਆ ਵੇ?
ਏ ਹੁਣ ਭੈਣੇ ਲੋਟ ਹੋ ਗਿਆ, ਹੁਣ ਚਿੱਤ ਜਾ ਮਾੜਾ ਮੇਲੇ ਹੁਣ ਲਿਆ ਦੇ
ਇਹਦੀ ਰੀਸ ਨਾਲ ਕਰੀਆਂ ਨੇ। ਇਹ ਕਹਿੰਦਾ ਇਹਨੇ
ਉਹ ਬੌਲੀ ਜੇ ਕੋ
ਪਾਣੀ ਇਹਨਾਂ ਨੂੰ,
ਕਹਿੰਦਾ
ਖੁੱਲੀ ਪਈ ਹੈਗੀ।
ਇਹਨਾਂ ਨੂੰ ਲਿਆ ਦੇ ਕਮਲਾ, ਪਾਣੀ ਲਿਆ ਦੇ।
ਇਹਨੇ ਗੁੱਤਾ, ਇਹ ਉੱਥੇ ਵੀ ਲੜ ਕੇ ਆਈ ਆ।
ਮੈਂ ਨੀ ਪੀਂਦਾ ਪਾਣੀ, ਮੈਂ ਤਾਂ ਵਾਈਫਾਈ ਤੇ ਝੂਟੇ ਲੈਣੇ। ਕਿੱਥੇ ਖੜਾਗਾ?
ਹੈ ਨਹੀਂ ਸਾਡੇ ਵਾਈਫਾਈ।
ਨੀ ਵਾਈਫਾਈ ਕਿਹੜਾ ਵਾਈਫਾਈ ਹੁੰਦਾ ਨੀ ਚਲਾਉਣ ਵਾਲਾ?
ਤੈਨੂੰ ਕਿਹਨੇ ਦੱਸਤਾ?
ਮਾਮਾ ਕਹਿੰਦਾ ਸੀਗਾ ਵਾਈਫਾਈ ਲਵਾਇਆਗਾ।
ਇਹ ਤਾਂ ਕਹਿੰਦੇ ਅਸੀਂ ਤਾਂ ਝੂਟੇ ਲਿਆ।
ਲੈ ਘੁੱਟ ਪਾਣੀ ਪੀ।
ਤੁਰਸ ਲਓ ਹੁਣ, ਲੱਗੇ ਤੀ ਰਾਹ 'ਚ ਪਾਣੀ ਪੀਣਾ, ਪਾਣੀ ਪੀਣਾ।
ਚੱਲ ਕੋਈ ਨਾ, ਐ ਨਾ ਬੋਲ ਮੇਲੋ ਤੂੰ।
ਨੀ ਮਾਂ ਬਾਹਲਾ ਤਪਾਉਂਦੇ ਨੇ, ਮੈਨੂੰ ਤਾਂ ਬੱਸ 'ਚ ਤਾਰਨ ਵਾਲਾ ਕਰ ਰੱਖਿਆ।
ਨਾਨੀ ਸਾਰਾ ਦਿਨ ਮੇਰੇ ਤੇ ਮੱਚਦੀ ਰਹਿੰਦੀ ਹੈਗੀ।
ਚੱਲ ਕੋਈ ਨਾ, ਚੱਲ ਕੋਈ ਨਾ, ਐ ਨੀ ਕਰਦੇ ਹੁੰਦੇ। ਤੁਸੀਂ ਤਾਂ ਮੇਰੇ ਚੱਪਲਾਂ ਵੀ ਅੱਡੋ ਅੱਡੀ ਕਰਤੀਆਂ ਸਿੱਟ ਕੇ ਮੈਨੂੰ। ਕੰਜਰੋ ਵੇ ਕੰਜਰੋ, ਸੱਤਾਂ ਵਾਲਿਆਂ ਨਾਲ ਵਾਹ ਪੈ ਗਿਆ ਇਹਨਾਂ ਦਾ।
ਆਹ ਜਾ
ਆ ਤੂੰ ਕਿ ਜਲੂਸ ਕੱਢ ਕੇ ਆਇਆ ਵੇ? ਇੱਕ ਲੁੱਟ ਜੇ ਕਰਕੇ ਵੀ ਕਰੀ ਨਹੀਂ।
ਨੀ ਭੈਣੇ ਕੀ ਕਰਤਾ ਨੀ ਮੇਰੇ ਇਹ ਦੋ ਕਰਕੇ ਲਿਆਈ ਐ।
ਨੀ ਭੈਣੇ, ਰਾਹ 'ਚ ਫੇਰ ਲੜ ਪਏ ਮਾਂ ਇਹਨਾਂ ਨੇ। ਆ ਦੇਖਾ ਰਾਹ 'ਚ ਫਿਰ ਮੈਂ ਆਪਦੇ ਕੋਲ ਫਿਰ ਹੱਥ ਤੇ ਚੜਾ ਲਈ।
ਆਹ ਲੈ ਫੜਾ ਉਰੇ ਦੇ ਤੂੰ ਕੁਛ ਤੂੰ ਕਰ ਰੱਖਿਆ ਕਮਲੇ ਇਹਨਾਂ ਨੂੰ, ਕੁਛ ਹੈਗੇ ਨੇ ਇਹ ਜੇ।
ਲੈ ਫੜ, ਮੈਂ ਤਾਂ ਆਪ ਹੀ ਕਰ ਲਏ ਜਦੋਂ ਕਮਲਿਆਂ ਨਾਲ ਮੇਰਾ ਬਾਹ ਪਵਾਤਾ ਤੁਸੀਂ ਨੇ।
ਫੇਰ
ਤੂੰ ਤਾਂ ਅੱਖਾਂ ਮੀਚ ਕੇ ਬਹਿ ਗਈ।
ਕਿਹੜਾ ਪਤਾ ਸੀ, ਕਿਹੜਾ ਪਤਾ ਸੀ ਉਦੋਂ ਹੁੰਦਾ ਨਹੀਂ ਸੀ ਕਹਿੰਦੇ ਉਹਨਾਂ ਨੂੰ।
ਮਾਮਾ ਬਹੁਤ ਕੁਛ ਕਰ ਦਿੰਦੀਆਂ ਨੇ।
ਬਾਈ ਦੀ ਜੂੜੀ ਖਰਾਬ ਕਰਤੀ, ਮੈਂ ਕਰਦੀ ਆ।
ਇਹ ਤਾਂ ਭੈਣੇ ਵਾਲੀ ਤੇਰੀ ਤਕੜੀ ਤੇਜ਼।
ਇਹ ਕਰੂ ਵਾਲੀ ਸਿਆਣੀ
ਨੀ ਪੁੱਛਣਾ ਭੈਣੇ ਹੋਰ।
ਹਾਂ
ਪੁੱਤ ਇਹਦੀ ਹੁਣ।
ਹਾਂ, ਇਹ ਘੋਟੋ ਨੇ ਤਾਂ ਨਾ ਮੇਰਾ ਜਮਾ ਦਿਮਾਗ ਚੱਕਣਾ ਕਰ ਰੱਖਿਆ।
ਦੇਖ ਤਾਂ ਸਹੀ।
ਉਹ ਤੇਰੇ ਤੇ ਸੁਰਤ ਬੰਦਰਾ ਜਿਹਦੀ ਤੇਰੇ ਤੇ ਸੁਰਤ ਬੰਦਰਾ ਰੱਖੀ ਹੋਣੀ ਇਹਨਾਂ ਨੇ ਬੌਲਿਆਂ ਨੇ।
ਮਾਮੀ ਹੁਣ ਗੱਲੀ ਮਾਰੀ ਜਾਂਦੀ ਆ, ਰੋਟੀ ਰੋਟੀ ਪਾ ਲਿਆ।
ਪੁੱਛਣਾ ਪੁੱਛਣਾ ਭਾਬੀ, ਬਾਹਲਾ ਮੇਰੇ ਤਾਂ
ਕੰਨੀਆਂ ਦਾ ਤਾਂ
ਕੋਈ ਨਾ, ਐ ਨਹੀਂ ਕਰਦੇ
ਭਾਬੀ
ਬੰਦਾ ਭਰ ਜੂ ਤੇਰਾ
ਹੁੰਦੇ।
ਤਾਂ ਇਹਨਾਂ ਨੇ ਤਾਂ ਨਾ ਮੇਰਾ ਬਾਹਲਾ ਦਿਮਾਗ ਚੱਕਣਾ ਕਰ ਰੱਖਿਆ।
ਤਾਂ।
ਅੱਜ ਤਾਂ ਇਹਨਾਂ ਨੇ ਰੁੰਨਾਂ ਨੇ ਮੈਨੂੰ ਬੱਸ ਤੋਂ ਉਤਾਰਨ ਵਾਲੀ ਕਰਤਾ।
ਓਹੋ,
ਕਨੈਕਟਰ ਕਹਿੰਦਾ ਕਿ ਮਾਤਾ ਆਪਦਾ ਨੂੰ ਲੈ ਕੇ ਉਤਰ ਜਾ। ਮੈਂ ਕਿਹਾ ਵੀ ਫਿਰ ਅਗਲਾ ਅੱਡਾ ਸਾਡਾ ਹੀ ਹੈ, ਚੱਲ ਕੋਈ ਨਾ, ਸਾਨੂੰ ਉਤਾਰ ਦੇ।
ਸਿੱਟ ਤਾਂ ਮੈਨੂੰ ਦਿੱਤਾ ਹੁਣ ਸਾਰੇ ਇਹਨਾਂ ਨੇ
ਤਾਂ ਹੀ ਤਾਂ ਹੈ, ਹਾਂ,
ਇਹਨਾਂ ਤਾਂ ਮੇਰੀ ਬੇਬੇ ਮਾਰ ਦੇਣੀ ਸੀ ਤੇ ਬਿਠਾ ਦੇਣੀ ਸੀ, ਲੱਤ ਬਾਂਹ ਤੋੜ
ਹੈਂ। ਤੇ ਰੋਟੀ
ਤਾਂ ਹੀ ਤਾਂ ਹੈ।
ਦਿੰਦੇ ਇਹਦੀ।
ਤਾਂ ਮੈਨੂੰ ਤੈਨੂੰ ਪਤਾ ਮੈਂ ਆਪ ਚੱਕ ਕੇ ਖਾਨੀ ਆ, ਫੇਰ ਕੌਣ ਦਿੰਦਾ ਮੈਨੂੰ?
ਹਾਂ, ਕਿੱਥੋਂ ਦਿੰਦੇ ਫੇਰ? ਕਹਿੰਦੇ ਤੇਰੇ ਦੋਤੇ ਦੋਤੀਆਂ ਨੇ ਐਡਾ ਕੰਮ ਕਰਿਆ।
ਹਾਂ
ਮੇਰੇ ਨਾਲ ਹੱਥ ਜਲਾਈ ਚੱਲ ਹੁਣ ਚੱਲ ਗਾਹਾਂ ਨੀ ਫਿਰ ਗੁੱਤ ਕਿਆ ਛੇੜ ਜਾਨੀ ਆ, ਜਮੀ ਪੌੜੀ ਐ ਨੀ ਸੱਚੀ ਦੀਦੀ ਆ ਤਾਂ ਕਾਮਲੀ।
ਇਹ ਤਾਂ ਗੁੱਤਾਂ ਤੇ ਲੱਗੀ ਰਹਿੰਦਾ, ਉਹ ਦੇਖ ਇੱਕ ਆਪਦਾ ਰੀਬਨ ਦਾ ਵੀ ਲਾ ਕੇ ਝੋਲਾ ਚੱਕ ਕੇ ਆਉਂਦੀ ਆ ਕਰਦੀ ਸਾਤੀ
ਪੜ੍ਹ ਕੇ ਆਉਂਦੀ ਆ ਕੁਛ ਕੁ, ਬਸ ਕੁਛ ਨਹੀਂ ਕਰਦੀ ਮਾੜਾ ਮੋਟਾ।
ਲੈ
ਮਾਨ, ਪਤਾ ਨੀ ਦਾਦੇ ਮੰਗਾਉਣਾ ਉਹ ਕੀ ਆਗਾ।
ਨਾਨੀ ਮੈਂ ਉਹ ਮਾਮੀ ਮੈਂ ਤਾਂ ਜੂਆਂ ਫੜੀ ਜਾਨੀ ਆ।
ਨਹੀਂ ਬਸ ਇੱਧਰ ਆ ਜਾ ਤੂੰ, ਕਿੱਥੇ ਜੂਆਂ ਹੈ ਨਹੀਂ ਸਾਡੇ ਤੇਰੇ
ਮੇਰੇ ਨੀ ਹੈਗੇ ਜੂਆਂ ਭੈਣੇ, ਸਾਡੇ ਨਾਲ ਬਾਬੇ ਬਾਜੀ ਹੈਗੀ ਆ ਦੀਦੀ ਜੂਆਂ ਇਹਨਾਂ ਦੇ।
ਹੈਂ ਨਾ ਵੀ ਨਾਲੇ ਜੂਆਂ ਨੀ ਹੈਗੀਆਂ, ਪਤਾ ਨੀ ਕੀ ਸਕੂਲ ਚੋਂ ਸਿੱਖ ਕੇ ਆਉਂਦੀ ਆ।
ਹੋਣਗੀਆਂ। ਕਿੱਥੋਂ ਦਾਦੇ ਮੰਗਾਣਾ ਨੇ ਤਾਂ ਮੇਰੀ ਧੀ ਦਾ ਵੀ ਲਹੂ ਪੀ ਛੱਡਿਆ ਨਾਲ ਮੇਰਾ ਪੀ ਲਿਆ।
ਲਹੂ ਤਾਂ ਸਾਡਾ ਪੀ ਲਿਆ ਤੇਰੀ ਕੁੜੀ ਨੇ ਨਾਨੀ,
ਕਿਉਂ ਇਹਨੇ ਕੀ ਪੀ ਲਿਆ ਤੁਹਾਡਾ ਲਹੂ? ਤੁਹਾਨੂੰ ਰੋਟੀਆਂ ਖਾ ਕੇ ਦਿੰਦੀ ਐ ਇਹ।
ਸਾਰਾ ਦਿਨ ਕੁੱਟਦੀ ਰਹਿੰਦੀ ਹੈਗੀ ਬਿਨਾਂ ਗੱਲ ਤੋਂ।
ਤੰਗ ਕਰਦੇ ਹੋਗੇ ਦੀਦੀ ਤਾਂ ਹੀ ਕੁੱਟਦੀ ਹੈਗੀ।
ਕੋਈ ਨਾ ਲੜੀ ਚੱਲੇ ਮੇਰੀ ਨਾਨੀ। ਨਾਨੀ ਅੱਜ ਬੈਂਗਣਾ ਦਾ ਪੁੜਥਾ ਬਣਾਇਆਗਾ,
ਨਹੀਂ ਬਣਾਇਆ ਭੈਣੇ, ਮੇਰਾ ਗਲ ਨਾ ਘੋਟਦੀ ਤੂੰ, ਪਹਿਲਾਂ ਮੇਰਾ ਉਹ ਕਰਤਾ ਸਿੜਤਾ ਸੀ ਆ ਕੇ।
ਨੀ ਗਲ ਘੁੱਟ ਗਈ ਭੈਣੇ ਮੇਰੀ ਬੇਬੇ ਦਾ ਪਹਿਲਾਂ ਟੂਈ ਹਲਿਆ ਤੀ।
ਸਮੈਲ ਜਿਹੀ ਆਈ ਜਾਂਦੀ ਹੈਗੀ।
ਮੈਂ ਲਟਾਈ ਇਹਨੇ ਪਹਿਲਾਂ ਮੇਰਾ ਗਲ ਘੋਟੂ ਜਮੀ ਮੈਨੂੰ ਲੱਗਦਾ ਇਹ ਮੈਨੂੰ।
ਨਹੀਂ ਤੇ ਪਹਿਲਾਂ ਮੈਂ ਤੁਹਾਨੂੰ ਕੀ ਸਮਝਾ ਕੇ ਲਿਆਈ ਤੀ ਵੀ ਉੱਥੇ ਨਾ ਤੂੰ ਨੱਕ ਜਾ ਸੁੰਘੀ ਜਾਈ।
ਤੂੰ ਤਾਂ ਰੋਟੀ ਵੀ ਨੀ ਖਵਾ ਕੇ ਲਈ, ਭੁੱਖਿਆਂ ਨੂੰ ਬੱਸ ਤੇ ਚੜਾ ਲਿਆ, ਰਾਹ 'ਚ ਵੀ ਨੀ ਕੁਛ ਖਵਾਇਆ ਹੈਗਾ ਗਾ।
ਰੋਟੀ ਤਾਂ ਤੈਨੂੰ ਹੁਣ ਉਰੇ ਮਿਲ ਜੂ,
ਚੱਲ ਕੋਈ ਨਾ, ਘਰ ਦੀਆਂ ਗੱਲਾਂ ਨਹੀਂ ਸਾਰੀਆਂ ਦੱਸਦੇ ਹੁੰਦੇਗੇ।
ਮਾਮੀ ਤੂੰ ਬੈਠੀ ਕੀ ਕਰਦੀ ਆ, ਰੋਟੀ ਬਣਾ ਲੈ ਨਾ ਜਾ ਕੇ।
ਰੋਟੀਆਂ ਤਾਂ ਤੈਨੂੰ ਉਰੇ ਮਿਲ ਜਾਣਗੀਆਂ।
ਬਣਾ ਕੇ ਲੈਣਾ ਕੋਈ ਨਾ, ਦੋ ਗੱਲਾਂ ਕਰ ਲੈਣ। ਦੇਖ ਲਈ ਅੰਟੇ ਗੱਠ ਦੀ ਲਾਲ।
ਹੋਰ ਆਈ ਕਰਦੀ ਆ ਰਾ
ਤੁਹਾਡਾ ਗੱਲਾਂ ਨਾਲ ਢਿੱਡ ਹੀ ਨੀ ਭਰਿਆ, ਸਾਨੂੰ ਭੁੱਖ ਲੱਗੀ ਪਈ ਆ।
ਨੀ ਚੱਲ ਸਿਮਰੇ, ਨਹੀਂ ਕਹਦੇ ਹੁੰਦੇ, ਆਏ ਗਏ ਤਾਂ
ਨਾ।
ਨਹੀਂ ਮੰਮੀ
ਮਹਿਮਾਨ ਤਾਂ ਨਾ ਰੱਬ ਦਾ ਰੂਪ ਹੁੰਦੇ ਨੇ।
ਕਿੱਥੋਂ ਲਿਆਂਦੇ ਨੀ ਬੌਲੇ ਲਿਆ ਕੇ ਬਿਠਾਤੇ ਉਰੇ।
ਠੀਕ ਆ ਮਾਂ, ਵਧੀਆ।
ਰੋਟੀ ਰੂਟੀ ਦੱਸ ਬਣਾਵਾਂ ਪਹਿਲਾਂ?
ਨਾ ਨਾ ਰੋਟੀ ਨੀ ਖਾਣੀ, ਰੋਟੀ ਤਾਂ ਅਸੀਂ ਰੋਟੀ ਖਾ ਕੇ ਆਏ ਸੀ।
ਕਿਉਂ ਨਹੀਂ ਖਾਣੀ? ਨਹੀਂ ਖਾਣੀ। ਤੇ ਉਹ ਗੁਆਂਢਣ
ਨਹੀਂ ਗਰਮੀ ਬਾਹਲੀ ਆ।
ਖਾ ਲਿਓ ਦੀਦੀ, ਬਣਾ ਲੈਣੀ ਆ।
ਦਾ, ਉਹ ਤੁਹਾਡੇ ਗੁਆਂਢੀਆਂ ਦਾ ਕੀ ਹਾਲ ਚਾਲ ਹੈ?
ਨਾ ਵਧੀਆ ਹੈਗਾ, ਅੱਠੋ ਅੱਠ ਮਾਰਦੀਆਂ ਨੇ। ਹਾਂ
ਹੁਣ ਤਾਂ ਨਹੀਂ ਕੋਈ ਆਉਂਦੀ ਲੜਾਉਣ ਤੁਹਾਨੂੰ?
ਆ ਹੁੰਦੀਆਂ ਤਾਂ ਰਹਿੰਦੀਆਂ ਨੇ। ਅੱਜ ਵੀ ਜਦੋਂ ਤੁਰਨ ਲੱਗੀਆਂ, ਉਹਦੀ ਜਿਹੜੀ ਸਾਡੀ ਗੁਆਂਢਣ ਰਾਣੀ ਹੈਗੀ ਉਹ ਆ ਗਈ ਤੇ ਆ ਕੇ ਕਹਿੰਦੀ ਕਿ ਤੁਸੀਂ ਕਿੱਥੇ ਜਾਂਦੇ ਹੋ?
ਹਾਂ ਹਾਂ।
ਹਾਏ ਨੀ ਮੰਮੀ,
ਮੈਂ ਆਖਿਆ ਅਸੀਂ ਕਿ ਕਿਸੇ ਦੀਆਂ ਗਵੇਹਾਂ ਲੈਂਦੇ ਫਿਰਦੇ ਆਂਗੇ
ਨੀ ਭੈਣੇ ਪਾਈ ਲੈਂਦੀਆਂ ਨੇ ਸੋਆਂ ਪੋਆਂ, ਬਸ ਕੀ ਕਰੀਏ ਦੱਸ।
ਤੇ ਅਸੀਂ ਆ ਗੱਲ ਜੀ ਚਲਾਈ ਆ।
ਇੱਕ ਆ ਤੇਰੇ ਕਮਲਿਆਂ ਦਾ ਕਰਕੇ ਆ ਨੀ ਆ ਭੈਣੇ, ਦੇਖ ਨੀ ਕਿ ਕੀ ਸਿਮਰੇ
ਬੂ ਮੈਂ ਮਰ
ਹਾਏ ਦੇਖ ਦੀਦੀ,
ਕਰਦੇ ਆ ਨੀ।
ਜਾ ਵੇ ਤੇਰਾ ਦਾਦੂ ਵਾ ਤੇਰੇ।
ਭੈਣੇ ਨੀ ਬੌਲਿਆਂ ਦਾ ਲਾਲਾ ਕਿੱਥੇ ਇਕੱਠਾ ਹੋ ਗਿਆ ਤੁਸੀਂ।
ਹਾਏ ਹਾਏ, ਰੱਖ ਇਹਨੂੰ, ਰੱਖ ਜਿੱਥੋਂ ਚੱਕਿਆ ਉੱਥੇ ਰੱਖ, ਰੱਖ, ਫੜਾ ਨੀ ਤੂੰ ਵੀ
ਆ ਪਸ਼ੂ ਨੇ ਪਸ਼ੂ ਵਾਲੀ ਗੱਲ ਹੀ ਪਾ ਲਈ ਗੱਲ ਚ ਨੀ ਮੰਮੀ। ਇਹ ਤਾਂ
ਮੈਨੂੰ ਤਾਂ ਉਹ
ਫੜਾ ਫੜਾ।
ਸਾਡੀ ਮੈਂਸ ਦੀ ਆ ਭੈਣੇ, ਕੱਢ ਦੇ ਇਹਨੂੰ, ਕੱਢ ਦੇ
ਮੈਨੂੰ ਤਾਂ ਸਾਰ ਸਿੱਟਦਾ
ਨੀ ਮੈਂ ਮਰ ਜਾ, ਲੈ
ਬੌਲੀਏ।
ਇਹਨਾਂ ਨੇ।
ਕੀ ਹੈ ਨਾ ਜਲੂਸ
ਆਏ ਜੁੰਡੇ ਪੱਟ ਤੇ ਮੇਰੇ।
ਨਾ ਭੈਣੇ ਮੇਰੇ।
ਹਾਂ।
ਹੁਣ ਜੇ ਕੁੜੀ ਕਾਮਲੀ ਹੈ, ਜੁੰਡੇ ਤਾਂ ਨਹੀਂ ਆ ਖਿੱਚਣੇ ਸੀ।
ਭੈਣੇ ਮੇਰੀ ਤਾਂ ਢੂਹੀ ਲਾਤੀ ਇਹਨਾਂ ਨੇ ਦੋਹਾਂ ਦੀ ਇੱਥੇ ਇੱਥੇ ਢੂਹੀ ਲਾਤੀ ਭੈਣੇ ਦੁੱਖ ਨੇ ਭੈਣੇ, ਦੇਖਦਾ ਨੀ ਮੈਨੂੰ ਤਵਾ ਸਾਰ।
ਬਹਿ ਜਾ ਪੁੱਤ, ਦੱਸ ਬਹਿ ਜਾ। ਵੇ ਆ ਵੀ ਛੱਡ ਦੋ, ਵੇ ਆ ਵੀ ਛੱਡ ਦੋ। ਵੇ ਜੇ ਤੇਰਾ ਮਾਮਾ ਆ ਗਿਆ ਜਾਂ ਮਾਰੂ ਨਾਨਾ ਤੇਰਾ।
ਧਰੋ ਵੇ, ਧਰੋ ਧਰੋ ਇਹਨੂੰ, ਧਰੋ ਧਰ ਸਿਮਰਾ ਫੜ ਲਈ, ਫੜ ਇਹਨੂੰ, ਫੜ।
ਫੜਾ ਫੜਾ ਵੇ, ਮੈਂ ਤੇਰੇ ਗਾਂ ਪੱਟ ਦੂੰ ਜੁੰਡੀਆਂ ਦੀਆਂ ਪੱਟਾਂ
ਚੱਲ ਬਸ।
ਆਈਆਂ ਵੀ ਪੱਟੀ ਦੇਣ ਦੇ ਮੈਨੂੰ। ਇੱਕ ਤਾਂ ਜੀ ਕਰਦਾ ਕੈਂਚੀ ਦੇ ਸੇ ਮੇਰੇ, ਮੈਂ ਕੱਟਾਂ ਇਹਨਾਂ ਦੇ ਫੜ
ਬਸ ਦੀਦੀ ਬਸ, ਬਸ ਬਹਿ ਜਾ।
ਮੈਂ ਕਾਹਨੂੰ ਗੰਜੀ ਕਰਦੇ ਹੁੰਦੇ।
ਕੇ। ਪਰ ਗੰਜੂਗੀ ਲੋਟ ਆਊਗੀ ਇਹ।
ਇੱਕ ਤਾਂ ਹੈ ਇਹ ਜਿਹੀ ਸ਼ਕਲ ਵਿਗਾੜ ਦੇਗੀ ਤੂੰ ਕੁੜੀ ਦੀ।
ਹਾਂ, ਤੂੰ ਤਾਂ
ਵਾਲਾ ਇਹਨਾਂ ਨੇ ਮੇਰਾ ਲਹੂ ਪੀ ਲਿਆ।
ਬਹਿ ਜਾ ਕਰੋ ਟਿੱਕੇ, ਬਹਿ ਜਾ ਕਰੋ ਬੌਲੇ ਜੇ।
ਨਾ ਨਾ ਭੈਣੇ ਰਹਿਣ ਦੇ, ਕਿਉਂ ਗੰਜੀ ਕਰੇਗੀ? ਮਜ਼ਾ ਤਾਂ ਮੰਨ ਦੇ ਪਰੇ।
ਮਾਮੀ ਤੂੰ ਫੇਰ ਬੈਠ ਕੇ ਰੋਟੀ ਬਣਾ ਲਿਆ ਨਾ, ਭੁੱਖ ਲੱਗੀ ਪਈ ਆ।
ਫਿਰ ਜਦੋਂ ਨਾ
ਕੋਈ ਨਾ ਬਣਾਉਣੇ ਆ,
ਇਹ ਤਾਂ ਮੇਰਾ ਐ ਮਾਂ ਦਮ ਕੱਢੀ ਰੱਖਦੇ ਨੇ।
ਗੱਲਾਂ ਤਾਂ ਕਰ ਲੈਣੇ ਦੋ ਸਾਨੂੰ ਕੋਈ।
ਨਹੀਂ ਭੈਣੇ ਮਾਰ ਤਾਂ ਇਹਨਾਂ ਨੇ ਮੈਨੂੰ ਦਿੱਤਾ ਅਨਸਾਰ, ਢੂਹੀ ਹਿਲਾਤੀ ਮੇਰੀ ਤਾਂ, ਮੈਨੂੰ ਤਾਂ ਉੱਥੇ ਜਾਣਾ ਪਊ ਹੁਣ।
ਤਾਂ ਹੀ ਤਾਂ ਹੈ। ਦੱਸ ਮੈਂ ਕੀ ਕਰਾਂ ਹੁਣ, ਕਿੱਧਰ ਜਾਵਾਂ?
ਚੱਲ ਜੇ ਰੋਟੀ ਨੀ ਬਣਾਉਣੀ, ਚਾਹ ਤਾਂ ਬਣਾ ਲਿਆ।
ਹੁਣ ਕਿਰਪੀਆਂ
ਕੋਈ ਨਾ ਦਿੰਨੀ ਆ
ਹਾਏ ਹਾਏ,
ਲਵਾਉਣੀਆਂ ਮੈਨੂੰ ਕੀ ਕਰਾਂ?
ਲਿਆ, ਕੋਈ ਕੋਈ ਨਾ ਬਹਿ ਜਾ।
ਚੱਲ ਐਂ ਕਰੀ ਜਾਂਦੀ ਜਾਂਦੀ ਫਿਰ ਮੈਂ ਵਗ ਜੂ ਲਵਾ ਕੇ ਤੇਰੇ ਉਧਰ ਹੀ ਮੈਂ ਜਾਊਂਗੀ।
ਜਾਂ ਗੋਲੀ ਗੋਲੀ ਲੈ ਲੂੰਗੀ, ਕੋਈ ਨਾ, ਤੂੰ ਤਾਂ ਲੈ ਕੇ ਜਾਈਂ ਇਹਨਾਂ ਨੂੰ ਪਰੇ।
ਇਹ ਤਾਂ ਕਹਿੰਦੇ ਸੀ ਵੀ ਛੁੱਟੀਆਂ ਛੁੱਟੀਆਂ ਸੀ ਰਹਾਂਗੇ।
ਕਿਉਂ
ਕਹਿੰਦੇ ਮਾਮੇ ਕਹਿੰਦੇ ਵਾਈਫਾਈ ਲਿਆਂਦਾ ਸੀ, ਝੂਟ ਲਿਆ ਕਰਾਂ।
ਨੀ ਕਿਹੜਾ ਵਾਈਫਾਈ?
ਪਰ ਮੈਨੂੰ ਤਾਂ ਪਤਾ ਨਹੀਂ, ਇਹੀ ਕਰੀ ਜਾਂਦੇ।
ਨਾਨੀ ਮੈਨੂੰ 10 ਰੁਪਏ ਦੇ, ਮੈਂ ਦੁਕਾਨ ਤੇ ਜਾਣਾਗਾ।
ਨਹੀਂ ਬਹਿ ਜਾ, ਐਡੀ ਸਾਰੀ ਬੋਤਾ ਹੋਈ ਪਈ ਆ, ਤੂੰ ਹੁਣ ਦੁਕਾਨਾਂ ਤੇ ਫਿਰੇਂਗੀ?
ਸੋਹਣੀ ਲੱਗੇਗੀ ਦੁਕਾਨ ਤੇ ਜਾਂਦੀ, ਉਰੇ ਬਹਿ ਜਾ, ਆ ਜਾ।
ਇੱਧਰ ਬਹਿ ਜਾ, ਆ ਤੇਰੀ ਮਾਮੀ ਮਾਰੂਗੀ ਤੇਰੇ।
ਬੈਠੋ ਭੂਆ।
ਨਹੀਂ, ਨਾਲੇ ਮੈਂ ਇਹਨੂੰ ਸਮਝਾ ਕੇ ਲਿਆਈ ਸੀ ਵੀ ਤੇਰੀ ਮਾਮੀ ਭੈੜੀ ਆ, ਤੇਰੇ ਮਾਰੂਗੀ।
ਇਹ ਤਾਂ ਪਾਗਲ ਸਾਡੇ ਛੱਡਣ ਵਾਲੇ ਹੋ ਰਹੇ ਨੇਗੇ।
ਮੈਂ ਦਵਾਈ ਦਵਾਈ ਦਵਾ ਦਿੰਦੀ ਇਹਨਾਂ ਨੂੰ ਕਿਤੋਂ।
ਲੈ ਉੱਥੋਂ ਆਪਣੇ ਸਰਾਂ ਦੇ ਲੈ ਕੇ ਗਈਆਂ ਦਵਾਈ, ਕੋਈ ਫਰਕ ਨਹੀਂ ਪਿਆ ਇਹਨਾਂ ਨੂੰ ਤਾਂ।
ਫੇਰ ਫਰਕ ਨਹੀਂ ਪਿਆ ਕੁਛ? ਇਹ ਫਿਰ ਬਗਾਨੇ ਘਰੇ ਜਾਊ, ਕਿੱਥੋਂ ਕਿਸੇ ਨੂੰ ਧਾਰ ਦੂ ਇਹ?
ਫਰਕ ਤਾਂ ਤਾਂ ਪਵੇ ਜੇ ਕਿਤੇ ਮੈਨੂੰ ਕਿਸੇ ਚੱਜ ਦੇ ਟਿਕਾਣੇ ਤੇ ਵਿਆਹ ਹੁੰਦਾ।
ਤੈਨੂੰ ਤਾਂ
ਜਦੋਂ ਕਮਲਿਆਂ ਦੇ ਵਿਆਹ ਤਾਂ ਮੈਨੂੰ ਉਹ ਕਮਲਿਆਂ ਵਰਗੀ ਕਮਲੇ ਹੋਣਗੇ ਇਹ।
ਦੱਸੂ ਜਾ ਕੇ ਪਾਪੇ ਨੂੰ, ਕੋਈ ਨਾ ਕਾਮਲਾ ਕਹਿੰਦੀ ਸੀਗੀ।
ਨਹੀਂ ਆਏ ਸੀ,
ਦੱਸਦੀ ਜਦੋਂ ਹਈ ਕਮਲਾ ਉਦੋਂ ਤੁਸੀਂ ਜਾਏ ਬੇਟੇ ਕਮਲੇ ਨਿਕਲ ਆਏ।
ਨਹੀਂ ਆਏ ਸੀ ਤਾਂ ਸਾਡੀ ਧੀ ਸੌਖੀ ਬਚੂ। ਸਾਨੂੰ ਤਾਂ ਐਸੇ ਨਹੀਂ ਸੀ ਪਤਾ ਵੀ ਆਹ ਵੀ ਉਹੇ ਜਿਹੇ ਹੋ ਜਾਣਗੇ ਕਲਾਸ ਨੇ।
ਹਾਂ,
ਮੰਮੀ ਸੱਚੀ ਤੂੰ ਤਾਂ ਜਮੀ ਨੀ ਕੁਛ ਦੇਖਿਆਗਾ ਇਹ ਜਿਹਾ ਵੀਰਾ।
ਕਿੱਥੇ ਕਿੱਥੇ ਦੇਖਿਆਗਾ? ਚੰਗਾ ਮੈਂ ਫਿਰ ਮੈਂ ਜਾਨੀ ਆ।
ਚੰਗਾ ਫਿਰ ਪੁੱਤ, ਮੈਥੋਂ ਤਾਂ ਹੁਣ ਉੱਠਿਆ ਨਹੀਂ ਜਾਂਦਾ, ਉਹਨਾਂ ਨੇ ਢੂਹੀ ਹਿਲਾਤੀ ਮੇਰੀ।
ਹੋਰ ਹਾਂ, ਚੱਲ ਇਹਨਾਂ ਨੂੰ ਚੰਗਾ ਸਾਮੀ ਫਿਰ।
ਕੋਈ ਨਾ ਕੋਈ ਨਾ, ਸਾਂਭ ਲਾਂਗੇ।
ਹਾਂ ਹਾਂ, ਥੋੜੇ ਇਹਨਾਂ ਨੂੰ ਅੰਦਰੋਂ ਬਾਹਰ ਨਾ ਨਿਕਲਣ ਦੇਗੇ, ਥੋੜੀ ਜਿਹੀ ਪਾਗਲ ਆ ਗਈ।
ਨਾ ਆਇਆ ਤੇ ਮਾਮੀ ਬਥੇਰਾ ਹੋ
ਹਾਂ ਚੰਗਾ,
Bye mummy.
ਵੀ ਬਾਏ।
Bye bye.
ਅਲਾ ਹੋਵੇ ਬੈਗ ਜੇ ਸੱਚੀ ਹੀ ਕਮਲਿਆਂ ਦਾ ਟੋਲਾ ਤੁਹਾਡਾ ਤਾਂ।
ਮੇਰੇ ਪਾਪੇ ਨੂੰ ਦੱਸੂ ਜਾ ਕੇ।
ਲਾ ਦੇ ਪਹਿਲਾਂ ਦੇ ਕਿਉਂ ਤੇਰੀ ਮਾਮੀ ਨੂੰ ਬਾਜ ਮਾਰਦੀ ਆ ਮੈਂ।
ਲੈ ਫੜਾ, ਲੈ ਫੜਾ ਮੰਮੀ, ਮੈਂ ਧਰ ਕੇ ਆਵਾਂ ਇਹਨਾਂ ਨੂੰ।
ਲਾ ਨਹੀਂ ਇਹਦੇ ਸਿਮਰੇ ਧਰਿਆ ਪਰੇ ਤਾਂ ਪਾੜ ਦੇਣਗੇ ਕਾਪੀਆਂ ਕੂਪੀਆਂ ਦੀਆਂ।
ਕਿੱਥੋਂ ਆ ਪਾਉ ਬੌਲ।
ਨਾਨੀ ਚੀਜੀ ਚੂਜੀ ਤਾਂ ਲਿਆ ਦੇ, ਭੁੱਖ ਲੱਗੀ ਪਈ ਆ।
ਕੀ ਲਿਆ ਕੇ ਦੇਈਏ ਸਾਨੂੰ ਹੁਣ ਚੀਜ਼ੀਆਂ?
ਮੈਂ ਤਾਂ ਭੁੱਖ ਬਾਹਲੀ ਲੱਗੀ ਪਈ ਹੈਗੀ।
ਹੁਣ ਇੱਕ ਟਾਈਮ ਪੈਸਾ ਹੁੰਦਾ, ਇੱਕ ਟਾਈਮ ਹੁੰਦਾ ਨਹੀਂ। ਤੁਸੀਂ ਤਾਂ ਤਪਾਤਾ, ਉਹਨੂੰ ਵੀ ਤਪਾ ਰੱਖਿਆ ਘਰੇ।
ਉਹਨੇ ਤਾਂ ਪਾਤਾ ਸੀਗਾ ਸਾਨੂੰ।
ਉਹਨੇ ਕੀ ਤਪਾਤਾ? ਪਹਿਲਾਂ ਤੇਰੇ ਪਿਓ ਨਾਲ ਹੀ ਕੱਟਿਆ ਉਹਨੇ।
ਸਾਨੂੰ ਰੋਜ਼ ਕੁੱਟਦੀ ਹੈਗੀ ਭੈਣ ਭਰਾਵਾਂ ਨੂੰ।
ਹੋਰ ਕੁੱਟਦੀ ਆ ਸੋਨੂੰ ਮਾਰ ਕੇ ਉਹ।
ਮੇਰੇ ਬਾਈ ਨੂੰ ਵੀ ਰੋਜ਼ ਕੁੱਟਦੀ ਹੈਗੀ।
ਦੇਖ ਤਾਂ ਸਹੀ ਜਾ ਸਿਮਰੇ, ਉਹ ਕਰਨੀ ਸਬਜ਼ੀ ਸੁਬਜ਼ੀ ਲਿਆ ਕੱਟ ਲਾ ਪਰੇ, ਮੇਰਾ ਤਾਂ ਕਰਦੇ ਝੁਲਸ ਮਟਾਊਗਾ।
ਬਣਾਉਣੀ ਆ ਮੰਮੀ, ਕਰਦੀ ਆਂਗੀ।
ਮੇਰਾ ਤਾਂ ਮੈਨੂੰ ਤਾਂ ਬਿਠਾਤਾ ਇਹਨਾਂ ਨੇ, ਢੂਹੀ ਹਿਲਾ ਕੇ ਰੱਖਤੀ ਆ ਹੁਣ ਮੇਰੀ। ਆ ਆ ਆ ਐ ਕਰੀ ਐ ਕਰੀ ਜਾਂਦਾ, ਐ ਕਰੀ ਜਾਂਦਾ, ਐ ਕਰੀ ਜਾਂਦਾ।
ਬਾਈ ਤੂੰ ਇੱਧਰ ਬਹਿ ਜਾ, ਦੇਖ ਨਾਨੀ ਤੂੰ ਵੀ ਕੁੱਟਣ ਲੱਗ ਗਈ ਸਾਨੂੰ।
ਹੈਂ, ਸਾਰਾ ਦਿਨ ਜੁੰਡੇ ਹੀ ਪੱਟੀ ਜਾਂਦੇ ਆ।
ਨਾਨੀ ਵੀ ਕੁੱਟਦੀ ਆ। ਮੇਰੇ ਤਾਂ ਬਿੱਜੂ ਜੀ ਨੇ ਚੱਪਲਾਂ ਮਿੱਧਤੀਆਂ।
ਮੈਂ ਤਾਂ ਇਹਦੇ ਮਾਰੇ ਨੀ, ਤੂੰ ਉਹਦੇ ਕਾਸ ਨੂੰ ਮਾਰਦੀ ਆ? ਹੈ
ਪਾਗਲ ਜੀ ਨੇ ਮੇਰੀਆਂ ਚੱਪਲਾਂ ਮਿੱਧਤੀਆਂ।
ਤੂੰ ਕਾਸ ਨੂੰ ਮਾਰਦੀ ਆ? ਮੈਨੂੰ ਐਂ ਤਾਂ ਦੱਸ ਦੇ।
ਨਾਨੀ ਦੇਖ ਲੈ ਮੇਰੀਆਂ ਚੱਪਲਾਂ ਲਪੇਟਦੀਆਂ ਸਾਰੀਆਂ ਰੇਤੇ ਨਾਲ।
ਚੱਪਲਾਂ ਕੀ ਤੇਰਾ ਦੱਸ ਉੱਥੇ ਦਾਜ ਚ ਭੇਜਣੀਆਂ ਤੈਂ ਚੱਪਲਾਂ?
ਹਾਂ, ਦੱਸੂ ਕੋਈ ਨਾ ਪਾਪੇ ਨੂੰ ਜਾ ਕੇ, ਸਾਰੀਆਂ ਚੱਪਲਾਂ ਲਪੇਟਦੀਆਂ।
ਤੂੰ ਤਾਂ ਸਾਨੂੰ ਵੀ ਬੋਲੇ ਬਣਾਤਾ ਆ। ਕਰ ਲੈ ਮੁੰਡੀਆਂ ਦੀਆਂ ਆਹ ਇੱਧਰ
ਹਾਏ ਨਾਨ ਮਾਮੀ ਖਰਬੂਜਾ ਲਈ ਆ, ਖਰਬੂਜਾ
ਲਿਆਈ ਆ ਖਰਬੂਜਾ ਤੇਰੇ ਵਾਸਤੇ।
ਲੈ ਮੈਂ ਕੱਦੂ ਬਣਾ ਲੈਨੇ ਆਪਾਂ ਕੱਟ ਕੇ।
ਰੱਖ ਦੇ ਇੱਥੇ, ਲੈ ਮੈਂ ਕੱਟ ਦੂੰਗੀ।
ਲੈ ਕੱਟ ਲੈ।
ਆ ਕਰਦ ਕੁਰਦ ਨਾ।
ਹਾਏ ਹਾਏ ਨੀ ਮੰਮੀ, ਬੂ
ਖਰਬੂਜਾ
ਕੀ ਆ ਧਰ ਪਹਿਲਾਂ, ਆ ਧਰ ਪਹਿਲਾਂ ਧਰ ਤੇ ਮੈਂ ਥੱਲੇ ਨੀ ਜਾਣਾ ਸਿਮਰੇ, ਹਟਾ ਦੇ ਤੂੰ ਇਹਨਾਂ।
ਮੈਂ ਮਰ ਜਾ।
ਸਾਰਾ ਖਰਬੂਜਾ ਕੱਲੀ ਖਾਊਂਗੀ ਮੈਂ।
ਹਾਏ ਹਾਏ ਵੇ, ਇਹ ਸਬਜ਼ੀ ਬਣਾਉਣ ਵਾਲਾ ਗਾ, ਇਹ ਖਾਣ ਵਾਲਾ ਨਹੀਂ ਹੈਗਾ ਬਾਵਲਿਓ।
ਮੈਂ ਤਾਂ ਚੱਲੀ ਆ, ਮੈਂ ਤਾਂ ਢੂਹੀ ਹਿਲਾਤੀ ਰੱਖੇ।
ਹਾਏ ਹਾਏ ਮੰਮੀ ਜਾ ਆਰਾਮ ਕਰ ਲੈ ਜਗਾ, ਤੂੰ ਬਹਿ ਜਾ ਉੱਥੇ, ਬਹਿ ਤੂੰ, ਹਟ ਜਾ ਕਮਲੇ ਟੋਲਿਆ। ਆਵੇ ਕੱਦੂ ਕੱਚਾ ਖਾਣ ਵਾਲਾ ਇਹ, ਪਸ਼ੂ ਨਾ ਹੋਣ ਕਿਸੇ ਥਾਂ ਦੇ।
ਮੰਮੀ ਨੂੰ ਫੋਨ ਕਰਕੇ ਸਾਨੂੰ ਕੁੱਟਿਆ ਮਾਮੀ ਨੇ।
ਆ ਵੀ ਨਹੀਂ ਹਟਦੀ, ਆ ਵੀ ਨਹੀਂ ਹਟਦੀ ਕਮਲੀ, ਆ ਵੀ ਨਹੀਂ ਹਟਦੀ। ਸਾਨੂੰ ਤਾਂ ਕਮਲੇ ਕਰਕੇ ਜਾਣਗੇ ਇਹ।
ਏਦੋਂ ਵਧੀਆ ਤਾਂ ਆਪਾਂ ਘਰੇ ਸੀ, ਇੱਥੇ ਤਾਂ ਕੁੱਟੀ ਜਾਂਦੇ ਆ ਸਾਰੇ। ਨਾਨੀ ਨੇ ਕੁੱਟਿਆ ਪਹਿਲਾਂ, ਹੁਣ ਮਾਮੀ ਕੁੱਟੀ।
ਕੱਦੂ ਕੱਟ ਲਾ, ਮੈਂ ਕਰਦਾ ਤੁਹਾਡਾ ਝੁਲਸ ਮਟਾਊਆ।
ਏਦੋਂ ਵਧੀਆ ਤਾਂ ਆਪਾਂ ਘਰੇ ਸੀਗੇ।
ਅਦਰ ਮਾਰ ਪਾਸਾ ਮਾੜਾ ਜਾ।
ਮਾਮੀ ਖਰਬੂਜਿਆਂ ਦੀ ਸਬਜ਼ੀ ਬਣਾਊਗੀ।
ਖਰਬੂਜਾ ਨਹੀਂ ਹੈਗਾ ਇਹ, ਕੱਦੂ ਹੈਗਾ।
ਖਰਬੂਜਾ ਵਾ।
ਕੱਦੂ ਦੀ ਸਬਜ਼ੀ ਬਣਾ ਕੇ ਦਿੰਨੀ ਆ ਮੈਂ ਤੁਹਾਨੂੰ। ਹਾਏ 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 ਵੇ, ਢਿੱਡ ਦੁਖਣ ਲਾ ਲਓਗੇ ਵੇ, ਕੱਦੂ ਖਰਾਬ ਕਰਕੇ ਦੱਸਤਾ।
ਖਰਬੂਜਾ ਤਾਂ ਕੌੜਾ ਹੈਗਾ, ਕੌੜਾ ਹੈਗਾ ਖਰਬੂਜਾ।
ਕਹਿੰਦੇ ਸਬਜ਼ੀ ਕੱਟਣ ਦਿੰਦੇ ਮੈਨੂੰ ਘੋਟੋ, ਮੈਂ ਤਾਂ ਉੱਧਰ ਜਾ ਕੇ ਕੱਟਦੀ ਹੈਗੀ।
ਤੇਰੀ ਵਜ੍ਹਾ ਕਰਕੇ ਸਾਰਾ ਲੈ ਗਏ, ਸਾਰਾ ਸਾਰਾ ਖਰਬੂਜਾ ਲੈ ਗਈ ਚੱਕ ਕੇ।
ਸਬਜ਼ੀ ਕੱਟਣੀ ਦੁੱਬਰ ਕਰਤੀ ਮੇਰੇ ਤਾਂ।
ਤੈਨੂੰ ਕੀ ਲੋੜ ਸੀ ਚੱਕਣ ਦੀ? ਜਦੋਂ ਮੈਂ ਖਾਈ ਜਾਂਦੀ, ਸਾਰਾ ਖਰਬੂਜਾ ਲੈ ਗਈ ਚੱਕ ਕੇ। ਤੈਨੂੰ ਕੀ ਲੋੜ ਸੀ ਖਾਣ ਦੀ? ਮੈਂ ਇੱਥੇ ਖਾਈ ਜਾਂਦਾ ਸੀ, ਸਾਰਾ ਖਰਬੂਜਾ ਲੈ ਹਾਂ ਕਿ ਮੈਂ ਤਾਂ ਝੋਨਾ ਲਾਉਂ ਪਾਈ, ਮੈਂ ਤਾਂ ਸਾਰਾ ਖਰਬੂਜਾ ਲੈ ਗਈ ਮਾਮੀ।
ਵਾਈਫਾਈ ਤੇ ਝੂਟਾ ਨਹੀਂ ਲੈਣ ਦੇਣਾ।
ਮੈਂ ਲਾਉਂ ਝੂਟਾ, ਤੂੰ ਤਾਂ ਕੋਈ ਨਹੀਂ, ਮੈਂ ਕੱਲੀ ਲਾਉਂਗੀ ਝੂਟਾ। ਸਾਰਾ ਸਾਰਾ ਖਰਬੂਜਾ ਆਹ ਜੁੱਤੇ ਵੱਟ ਤੇ ਆ ਮੰਮੀ, ਮਾਮੀ ਮੇਰੇ ਜੁੰਡੇ ਵੱਟ ਤੇ,
ਹਾਏ ਹਾਏ ਵੇ ਕੀ ਹੋ ਗਿਆ? ਛੱਡ ਦੇ ਇਹਦੀ ਗੁੱਤ, ਛੱਡ ਇਹਦੀ ਗੁੱਤ
ਰੋਡ ਨੇ ਮੇਰਾ ਗੁੱਤ ਪੱਟ ਤੇ।
ਕੇ ਬਹਿ ਜਾ ਕਰੋ। ਹੈਂ
ਤੂੰ ਵੀ ਮੇਰੇ ਵਾਲੇ ਆਨੀ ਆ। ਮਾਮੀ ਮੈਨੂੰ ਫੋਨ ਦੇ, ਮੈਂ ਤਾਂ ਮੇਰੀ ਬੀਬੀ ਨੂੰ ਫੋਨ ਕਰਨਾ ਗਾ। ਮੈਨੂੰ ਤਾਂ ਫੋਨ ਦੇ।
ਕਰ ਦਿੰਨੀ ਤੈਨੂੰ ਨੰਬਰ ਯਾਦ?
ਆ ਮੇਰੇ ਯਾਦ ਆ ਗਾ।
ਬਹਿ ਜਾ, ਮੈਂ ਲਿਆ ਕੇ ਦਿੰਨੀ ਫੋਨ ਤੈਨੂੰ, ਕਰ ਲੈ ਲੈ।
ਤੂੰ ਵੀ ਕੁੱਟਣ ਲੱਗ ਗਿਆ ਉਰੇ ਆ ਕੇ ਮੈਨੂੰ।
ਅਸੀਂ ਵੀ ਬਥੇਰੇ ਦੁਖੀ ਕਰ ਰੱਖਿਆ, ਤੁਸੀਂ ਤਾਂ ਲੈ ਕਰਦੇ ਫੋਨ।
ਮੈਂ ਲਾਉਂਗਾ ਫੋਨ।
ਵੇ ਭੰਨੋਗੇ, ਭੰਨੋਗੇ ਮੋਬਾਈਲ ਸਾਡਾ। ਕੀ ਲਾਲਾ ਜੇ ਤੇਰਾ ਨੰਬਰ ਯਾਦ ਆਗਾ ਹੁਣ।
ਹੁਣ ਫੇਰ ਕੁੱਟੀ ਜਾਂਦੀ ਆਈ ਮੇਰੇ। ਚੱਕ ਲਾ। ਤੂੰ ਕਾਹਤੋਂ ਮੇਰੇ ਨਾਲ ਚੌੜ ਕਰੀ ਜਾਂਦਾ?
ਹਾਏ ਮੈਂ ਮਰ
ਹੈਲੋ ਬੀਬੀ, ਮੈਨੂੰ ਲੈ ਜਾ।
ਲੈ ਦੱਸ
ਤੂੰ ਨੀ ਆਂਦੀ, ਮੈਨੂੰ ਨੀ ਪਤਾ, ਪਾਪੇ ਨੇ ਭੇਜ ਦੇ, ਮਾਮੀ ਨੇ ਕੁੱਟਿਆ ਮੈਨੂੰ,
ਨੀ ਮੇਰੇ ਲੱਤਾਂ ਕਿਉਂ ਮਾਰੀ ਜਾਂਦੀ ਇਹਨੂੰ, ਐ ਕਰ ਲਾ।
ਮੇਰੇ ਭਾਈ ਨੂੰ ਵੀ ਕੁੱਟਿਆ, ਸਾਨੂੰ ਦੋਨਾਂ ਨੂੰ ਕੁੱਟਿਆ। ਮੈਨੂੰ ਨੀ ਪਤਾ, ਪਾਪੇ ਨੂੰ ਭੇਜ ਦੇ, ਮੈਂ ਨੀ ਰਹਿਣਾ ਗਾ। ਮੈਨੂੰ ਬੀਬੀ ਤੈਨੂੰ ਪਾਪੇ ਦੀ ਸਹੁੰ ਲੱਗਿਆ, ਮੈਨੂੰ ਨੀ ਪਤਾ, ਲੈਣ ਆਉਣੀ, ਮੈਂ ਨੀ ਰਹਿਣਾ ਰੂਣਾ। ਹਾਂ, ਨਾਨੀ ਦੀਆਂ ਉਂਗਲਾਂ ਤੇ ਲੱਗ ਲੱਗ ਕੇ ਮਾਮੀ ਵੀ ਕੁੱਟਦੀ ਆ ਮੈਨੂੰ। ਹਾਂ। ਮੰਮੀ ਮੈਗੀ ਬਣਾਈ ਆ।
ਬਣਾਈਏ ਤੇਰੇ ਵਾਸਤੇ ਮੈਗੀ। ਚੱਲ ਚੱਲ ਤੂੰ ਗੱਲ ਕਰ ਆਪਦੀ।
ਹਾਂ ਦੇਖ ਮੰਮੀ ਕਿਵੇਂ ਬੋਲੀ ਜਾਂਦੀ ਆ। ਆਇਆ, ਮੈਨੂੰ ਨੀ ਪਤਾ, ਬਾਈ ਨਾਲ ਗੱਲ ਕਰ ਲੈ ਬਾਈ, ਗੱਲ ਕਰ ਲੈ।
ਹੈਲੋ, ਮੈਂ ਸਾਨੂੰ ਕੁੱਟਿਆ ਦੋਨਾਂ ਨੂੰ, ਛੇਤੀ ਆਵੀਂ ਜਾਂ ਭਾਪੇ ਨੂੰ ਭੇਜ ਦੇ।
ਦੇਖਿਆ ਕਿ ਬੇਟਾ ਨੇ ਕਰਦੇ ਨੇਗੇ।
ਠੀਕ ਆ।